ਪਰਮਾਣੂ ਬੰਬ ਨਾਲੋਂ ਵੀ ਵੱਡੀ ਤਾਕਤ ਆ। ਕਹਿੰਦੇ ਇਹੋ ਜਿਹੀ ਕਿਹੜੀ ਬਲਾ ਵਾ ਬਈ ਜਿਹੜੀ ਸਰਕਾਰਾਂ ਨੂੰ ਨਹੀਂ ਪਤਾ ਲੱਗੀ? ਕਹਿੰਦੇ ਇੱਕ ਤੇ ਹੈ ਖੰਡੇ ਬਾਟੇ ਦਾ ਅੰਮ੍ਰਿਤ ਤੇ ਦੂਜਾ ਹੈ ਗੁਰਬਾਣੀ ਦਾ ਸ਼ਬਦ। ਜਦੋਂ ਇਹ ਦੋਵੇਂ ਚੀਜ਼ਾਂ ਰਲ ਜਾਂਦੀਆਂ ਨਾ, ਪੰਥ ਤੇ ਗ੍ਰੰਥ, ਫਿਰ ਅਸਲੀ ਸਿੱਖ ਬਣ ਜਾਂਦਾ। ਤੇ ਜਦੋਂ ਉਹ ਸਿੱਖ ਬਣ ਜਾਂਦੇ ਨੇ, ਫਿਰ ਇਹ ਨਹੀਂ ਦੇਖਦੇ ਅੱਗੇ ਟੈਂਕ ਆਉਂਦਾ ਵਾ, ਇਹ ਨਹੀਂ ਦੇਖਦੇ ਵੀ ਅੱਗੇ ਕਮਾਂਡੋ ਆਉਂਦੀ ਹੈ। ਬਸ ਇਹਨਾਂ ਅੰਦਰ ਇੱਕ ਚੀਜ਼ ਹੀ ਹੁੰਦੀ, ਉਹ ਕੀ? ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੂਛੇ ਕੌਣ ਹੈ ਪਰਾ ਹਮਾਰੇ ਬਾਰ। ਐਸੀ ਕਿਰਪਾ ਕੀਤੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ। ਆਪ ਸਾਰੀਆਂ ਸੰਗਤਾਂ ਦਾ ਦਾਸ ਤਹਿ ਦਿਲੋਂ ਧੰਨਵਾਦ ਕਰੇ। ਕੱਲ੍ਹ ਨੂੰ ਵੀ ਇਸੇ ਤਰ੍ਹਾਂ ਦੀਵਾਨ ਜਿਹੜੇ ਨੇ ਉਹ ਸਜਣੇ ਨੇ ਔਰ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਮਹਾਂਪੁਰਸ਼ਾਂ ਵੱਲੋਂ ਵੀ ਸਿੰਘਾਂ ਨੇ ਹਾਜ਼ਰੀਆਂ ਭਰਨੀਆਂ ਹਨ। ਸਿੱਖ ਪੰਥ ਦੇ ਮਹਾਨ ਵਿਦਵਾਨ ਬਾਬਾ ਬੰਤਾ।